ਅੱਜ ਬੜੀ ਬੇਸਬਰੀ ਨਾਲ ਰਹੀ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੇ ਮਿਲੂਗੀ ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਨਿੰਦਰ ਸਿੰਘ ਰਾਜਾ ਬਣੇ ਨੇ ਲੁਧਿਆਣਾ ਤੋਂ ਲੁਧਿਆਣਾ ਤੋਂ ਲੁਧਿਆਣਾ ਵਾਸੀ ਕੱਲ ਪਰਸੋਂ ਤੋਂ ਪੋਸਟਾ ਆ ਪਾ ਰਹੇ ਆ ਬਈ ਰਾਜਾ ਬੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਣੀ ਹੁਣ ਰਾਜਾ ਬੜਿੰਗ ਦੇ ਮੁਕਾਬਲੇ ਹੈਗਾ ਸਰ ਰਮਨੀਸ਼ ਸਿੰਘ ਬਿੱਟੂ ਰਮਨੀਸ਼ ਸਿੰਘ ਬਿੱਟੂ ਨੇ ਡਿੰਗ ਸਿੰਘਾਂ ਦੇ ਬਾਟੇ ਵੰਗੂ ਮੰਗ ਕੇ ਇਹਨੂੰ ਘਰ ਭੇਜ ਦੇਣਾ ਮੇਰੀ ਰਾਜਾ ਬੜਿੰਗ ਨੂੰ ਅਪੀਲ ਆ ਵੀ ਪਹਿਲਾਂ ਅਸੀਂ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਉਹ ਕਾਂਗਰਸ ਦੇ ਪ੍ਰਧਾਨਗੀ ਤੋਂ ਕੋ ਹਾਰਨ ਬਾਅਦ ਤੋਂ ਬਾਅਦ ਦੇਣ ਬੜੀ ਬੇਇਜ਼ਤੀ ਹੋਊਗੀ ਪਹਿਲਾਂ ਹੀ ਅਸਤੀਫਾ ਦੇ ਦੇ ਕੋ ਜਿੱਤ ਹੋਣਾ ਨੇ ਕੋਈ ਢੱਲ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਣੀ ਤੂੰ ਕਦੋਂ ਆਇਆ ਬਠਿੰਡੇ ਤੋਂ ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਮਿੱਟੂ ਦਾ ਭਾਰ ਵੱਧ ਗਿਆ ਰਾਜਾ ਬੜਿੰਗ ਥੱਲੇ ਆ ਗਿਆ ਕਦ 'ਚ ਹੋ ਸਕਦਾ ਅਨੰਦਰ ਸਿੰਘ ਰਾਜਾ ਬੜਿੰਗ ਵੱਡਾ ਹੋਵੇ ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ ਏ ਮੈਂ ਅੱਜ ਵੀ ਕਹੂੰਗਾ ਵੀ ਆਪਣਾ ਟਿਕਟਰ ਅਮਨੰਦਰ ਸਿੰਘ ਰਾਜਾ ਬੜੇ ਨੇ ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ ਚੰਗਾ ਰਹੇਗਾ ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾ ਨਾਲ ਕਰਦਾ ਨਾ ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ ਚੰਗਾ ਰਹੇਗਾ ਮੈਂ ਇਹ ਹੀ ਬੇਇੱਜ਼ਤੀ ਕਰੂੰਗਾ ਕਿ ਮੈਂ ਨਹੀਂ ਮੁੱਦੇ ਨੂੰ ਡੇਗਾ ਧੰਨਵਾਦ ਅੱਜ ਬੜੀ ਬੇਸਬਰੀ ਨਾਲ ਰੀ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੇ ਮਿਲੂਗੀ ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਨਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਲੁਧਿਆਣਾ ਦੇ ਤੋਂ ਲੁਧਿਆਣਾ ਵਾਸੀ ਕੱਲ ਪਰਸੋਂ ਤੋਂ ਪੋਸਟਾ ਆ ਪਾਰੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਣੀ ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰ ਅਮਨੀਤ ਸਿੰਘ ਬਿੱਟੂ ਅਰਬ ਰੇ ਸਿੰਘ ਬਟੂ ਨੇ ਲਿੰਗ ਸਿੰਘਾਂ ਦੇ ਬਾਟੇ ਵਾਂਗੂ ਮਾਣ ਕੇ ਇਹਨੂੰ ਘਰ ਭੇਜ ਦੇਣਾ ਮੇਰੀ ਰਾਜਾ ਬਣਨ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਉਹ ਕਾਂਗਰਸ ਦੇ ਪ੍ਰਧਾਨਗੀ ਤੋਂ ਕੋ ਹਾਰਨ ਬਾਅਦ ਤੋਂ ਬਾਅਦ ਦੇਗਾ ਬੜੀ ਬੇਇੱਜ਼ਤੀ ਹੋ ਗਈ ਪਹਿਲੇ ਅਸਤੀਫਾ ਦੇ ਦੇ ਕੋ ਜਿੱਤ ਹੋਣਾ ਨਹੀਂ ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਣੀ ਤੂੰ ਕਦੋਂ ਆਇਆ ਬਠਿੰਡੇ ਤੋਂ ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਮਿੱਟੂ ਦਾ ਭਾਰ ਵੱਧ ਗਿਆ ਰਾਜਾ ਬੜਿੰਗ ਥੱਲੇ ਆ ਗਿਆ ਕਦ ਚ ਹੋ ਸਕਦਾ ਅਮਿੰਦਰ ਸਿੰਘ ਰਾਜਾ ਬੜਿੰਗ ਵੱਡਾ ਹੋਵੇ ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਿੰਦਰ ਸਿੰਘ ਰਾਜਾ ਬੜਿੰਗ ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਾਨੇ ਤੋਂ ਚੰਗਾ ਰਹੇਗਾ ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾ ਨਾਲ ਕਰਦਾ ਨਾ ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ ਚੰਗਾ ਰਹੇਗਾ ਮੈਂ ਇਹਹੀ ਬੇਇਜ਼ਤੀ ਕਰੂੰਗਾ ਕਿ ਨਹੀਂ ਮੁੱਦੇ ਮੁੱਡੇ ਗਏਗਾ ਧੰਨਵਾਦ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ